ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਪੇਪਰਾਂ ਬਾਰੇ, 9 ਮੰਥ ਵਾਲਿਆਂ ਦੇ, ਸਾਲ ਵਾਲੇ ਤੇ ਡੋਮੈਸਟਿਕ ਪੇਪਰਾਂ ਬਾਰੇ। ਪੇਪਰ ਨਿਕਲਣੇ ਹੋ ਜਾਣੇ ਆ ਹੁਣ ਸਟਾਰਟ, ਇਹਦੇ ਬਾਰੇ ਗੱਲਬਾਤ ਕਰਾਂਗੇ ਕਦੋਂ ਤੱਕ ਸਟਾਰਟ ਹੋਣੇ ਆ, ਜਿਨ੍ਹਾਂ ਨੂੰ ਸਲਿੱਪਾਂ ਨਹੀਂ ਮਿਲੀਆਂ ਉਹ ਕੀ ਕਰ ਸਕਦੇ ਆ। ਤੇ ਇੱਕ ਮੇਨ ਚੀਜ਼, ਮੇਨ ਟੌਪਿਕ ਹੈਗਾ ਕਿ ਜੇਕਰ ਤੁਹਾਡੇ ਕੋਲ ਹੱਲੇ ਵੀ ਟਾਈਮ ਹੈਗਾ, ਕਿਉਂਕਿ ਨਾਰਮਲੀ ਗੱਲ ਹੱਲੇ ਪੇਪਰ ਨਿਕਲਣ ਨੂੰ ਥੋੜ੍ਹਾ ਦਿਨ ਲੱਗ ਜਾਣੇ ਆ, ਉਸ ਦਿਨਾਂ ਦੇ ਵਿੱਚ ਤੁਸੀਂ ਕੀ ਕੀ ਕਰ ਸਕਦੇ ਜੇ, ਆਪਣੇ Agent ਨਾਲ ਕੀ ਗੱਲ ਕਰ ਸਕਦੇ ਜੇ, ਜਾਂ ਤੁਸੀਂ ਆਪ ਕੀ ਸਿੱਖ ਸਕਦੇ ਜੇ, ਇਸ ਟੌਪਿਕ ਬਾਰੇ ਆਪਾਂ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਵੀਡੀਓ ਨੂੰ ਕਰਦੇ ਹਾਂ ਸਟਾਰਟ। ਬਟ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ Instagram ਦੇ ਉੱਤੇ ਫੋਲੋ ਨਹੀਂ ਕੀਤਾ ਹੁੰਦਾ ਕਿ Instagram ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਵੀ ਫਿਰ ਮਿੱਤਰੋ, ਕਰਦੇ ਹਾਂ ਵੀਡੀਓ ਸਟਾਰਟ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਟੌਪਿਕ ਹੈਗਾ ਕਿ ਪੇਪਰ ਨਿਕਲਣੇ ਕਿੰਨੇ ਚਿਰ ਵਿੱਚ ਸਟਾਰਟ ਹੋ ਜਾਣਗੇ। ਨਾਰਮਲੀ ਗੱਲ ਆ, ਅੱਜ ਤਰੀਕ ਹੋ ਗਈ ਆ 17, ਠੀਕ ਆ। ਪੇਪਰ ਭਰੇ ਗਿਆ ਸੀ 5, 7 ਤੇ 12 ਤਰੀਕ ਨੂੰ, ਠੀਕ ਆ। ਪੇਪਰ ਜਿਹੜੇ ਨਿਕਲਣੇ ਸਟਾਰਟ ਹੋਣੇ ਆ ਮਾਰਚ ਵਿੱਚ, ਪੇਪਰ ਜਿਹੜੇ ਆ ਉਹ ਨਿਕਲਣੇ ਸਟਾਰਟ ਹੋ ਜਾਣੇ ਆ, ਜਿਹੜੇ ਵੀਰਾਂ ਭਰਾਵਾਂ ਨੇ ਪੇਪਰ ਫਿਲ ਕੀਤੇ ਆ ਫਰਵਰੀ ਦੇ ਵਿੱਚ 5, 7 ਤੇ 12 ਫਰਵਰੀ ਨੂੰ। 9 ਮੰਥ ਵਾਲੇ, ਸਾਲ ਵਾਲੇ ਤੇ ਡੋਮੈਸਟਿਕ ਪੇਪਰ, ਇਹ ਜਿਹੜੇ ਪੇਪਰ ਆ ਉਹ ਮਾਰਚ ਦੇ ਵਿੱਚ ਪੇਪਰ ਨਿਕਲਣੇ ਆ ਸਟਾਰਟ ਹੋ ਜਾਣੇ ਆ, ਠੀਕ ਆ। ਚਲੋ ਕਈਆਂ ਨੂੰ ਸਲਿੱਪਾਂ ਵੀ ਨਹੀਂ ਮਿਲੀਆਂ। ਸਲਿੱਪਾਂ ਨਾ ਮਿਲਣ ਦਾ ਕਾਰਨ ਸੀ ਕਿ ਪਹਿਲਾਂ ਸਲਿੱਪਾਂ ਅਪਲੋਡ ਨਹੀਂ ਹੋਈਆਂ ਸੀ, ਹੁਣ ਅਪਲੋਡ ਹੋ ਗਈਆਂ। ਪਰ ਜੇਕਰ ਤੁਹਾਡਾ ਮਾਲਕ ਹਾਲੇ ਵੀ ਤੁਹਾਨੂੰ ਸਲਿੱਪ ਨਹੀਂ ਦੇ ਰਿਹਾ, ਸਮਝੋ ਕਿ ਕੋਈ ਨਾ ਕੋਈ ਪ੍ਰੋਬਲਮ ਹੈਗੀ ਹੈ ਕਿ ਤੁਹਾਡਾ ਮਾਲਕ ਤੁਹਾਨੂੰ ਸਲਿੱਪ ਕਿਉਂ ਨਹੀਂ ਦੇ ਰਿਹਾ, ਜਾਂ ਤੁਹਾਡੇ ਪੇਪਰ ਉਹਨਾਂ ਨੇ ਨਹੀਂ ਭਰੇ, ਜਾਂ ਕੋਈ ਨਾ ਕੋਈ ਗੱਲਬਾਤ ਹੋ ਰਿਹਾ, ਜਾਂ ਤੁਹਾਡੇ ਪੇਪਰ ਉਹ ਤੁਹਾਨੂੰ ਨਹੀਂ ਦੇਣਾ ਚਾਹੁੰਦਾ ਸਲਿੱਪ, ਇਹ ਗੱਲ ਵਾ। ਕਿਉਂਕਿ ਨਾਰਮਲੀ ਗੱਲ ਵਾ ਕਿ ਜੇਕਰ ਤੁਹਾਡੇ ਪੇਪਰ ਭਰੇ ਗਏ ਤੁਹਾਨੂੰ ਸਲਿੱਪ ਦੇਣੀ ਬਣਦੀ ਆ, ਨਾਰਮਲੀ ਗੱਲ ਵਾ। ਹੁਣ ਕਈਆਂ ਦੇ ਮਾਲਕ ਵੀ ਕਹਿੰਦੇ ਕਿ ਤੁਹਾਡੇ ਪੇਪਰ ਨਿਕਲ ਜਾਣਗੇ, ਤੁਹਾਨੂੰ ਸਲਿੱਪ ਨਾਲ ਕੀ ਇੰਟਰਸਟ ਨਹੀਂ। ਸਲਿੱਪਾਂ ਨਾਲ ਤੁਹਾਨੂੰ ਪਤਾ ਲੱਗ ਜਾਂਦਾ ਤੁਹਾਡੇ ਪੇਪਰ ਕਿਹੜੇ ਭਰੇ ਗਏ ਆ, ਤੁਹਾਡਾ ਸ਼ਹਿਰ ਕਿਹੜਾ ਵਾ, ਤੁਹਾਡੇ ਪੇਪਰ ਦੀ ਟਾਈਮਿੰਗ ਕਿੰਨੀ ਸੀ, ਕਿੰਨੇ ਵਜੇ ਕਲਿੱਕ ਹੋਇਆ, ਸਾਰਾ ਕੁਝ ਤੁਹਾਨੂੰ ਪਤਾ ਲੱਗ ਜਾਂਦਾ ਵੀ ਕਿਹੜੇ ਕਿਹੜੇ ਪੇਪਰ ਭਰੇ ਗਏ ਤੁਹਾਡਾ ਸਾਰਾ ਕੁਛ। ਜਿਹੜੇ ਵੀਰ ਭਰਾਵਾਂ ਨੂੰ ਸਲਿੱਪ ਨਹੀਂ ਮਿਲੀ, ਪੈਸੇ ਦੇਣ ਤੋਂ ਪਹਿਲਾਂ ਮੇਰੇ ਵੀਰ ਭਰਾ ਆਪਣੇ ਜਿੰਨੇ ਵੀ ਪੈਸੇ ਦੇਣੇ ਆ, ਸਲਿੱਪ ਜ਼ਰੂਰ ਮੰਗਵਾ ਲਿਓ ਇੱਕ ਵਾਰ ਉਹਨਾਂ ਕੋਲੋਂ, ਤਾਂ ਜੋ ਤੁਹਾਡੇ ਕੋਲ ਕੋਈ ਪ੍ਰੂਫ ਹੋਵੇ ਕਿ ਤੁਹਾਡੇ ਜਿਹੜੇ ਪੇਪਰ ਆ ਉਹ ਭਰੇ ਗਏ ਆ। ਤੀਜੇ ਨੰਬਰ 'ਤੇ ਆਪਾਂ ਗੱਲਬਾਤ ਕਰ ਲਈਏ ਹੁਣ ਕਿ ਜਿਹੜੇ ਜਿਹੜੇ ਵੀਰਾਂ ਭਰਾਵਾਂ ਨੇ ਪੇਪਰ ਹੁਣ ਫਿਲ ਕਰਤੇ ਆ, ਨਾਰਮਲੀ ਗੱਲ ਵਾ ਕਿ ਜਿਨ੍ਹਾਂ ਨੂੰ ਸਲਿੱਪਾਂ ਮਿਲ ਚੁੱਕੀਆਂ ਵਾ, ਉਹ ਨਾਰਮਲੀ ਗੱਲ ਇਸ ਵਾਰ ਪੇਪਰ ਨਿਕਲਣ ਦੇ ਚਾਂਸ 99% ਹੈਗੇ ਆ। ਪੇਪਰ ਨਿਕਲਣ ਦੇ ਚਾਂਸ, ਮਤਲਬ ਕਿ ਜ਼ਿਆਦਾ ਚਾਂਸ ਹੈ ਇਸ ਵਾਰ 9 ਮੰਥ ਵਾਲੇ ਤੇ ਸਾਲ ਵਾਲਿਆਂ 'ਚ ਜ਼ਿਆਦਾ ਚਾਂਸ, ਕਿਉਂਕਿ ਨਾਰਮਲੀ ਗੱਲ ਕੋਟਾ ਜ਼ਿਆਦਾ ਸੀ, ਪੇਪਰ ਘੱਟ ਭਰੇ ਗਏ, ਜਿਸ ਕਰਕੇ ਜਿਹੜੇ ਵਾ ਪੇਪਰ ਨਿਕਲਣ ਦੇ ਚਾਂਸ ਜਿਹੜੇ ਆ ਜ਼ਿਆਦੇ ਆ। ਤੁਸੀਂ ਕੀ ਸਿੱਖ ਸਕਦੇ ਜੇ? ਤੁਸੀਂ ਥੋੜ੍ਹੀ ਮੋਟੀ ਲੈਂਗੁਏਜ ਸਿੱਖਣ ਦੀ ਕੋਸ਼ਿਸ਼ ਕਰੋ।
ਕਿਉਂਕਿ ਨੋਰਮਲੀ ਗੱਲ ਇੱਥੇ ਆਓਗੇ ਤੁਹਾਨੂੰ ਲੈਂਗੁਏਜ ਜ਼ਰੂਰ ਸਿੱਖਣੀ ਹੀ ਪੈਣੀ ਵਾ। ਹੁਣ ਕਈ ਹੈਗੇ, ਇਹ ਨਹੀਂ ਮੈਂ ਕਹਿੰਦਾ ਕਿ ਚਲੋ ਸਾਰੇ ਸਿੱਖਦੇ ਆ, ਕਈ ਹੈਗੇ ਕਿ ਜਿਨ੍ਹਾਂ ਨੂੰ 10-10 ਸਾਲ ਹੋ ਗਏ ਆ ਇੱਥੇ Italy ਵਿੱਚ ਆਇਆਂ ਨੂੰ, ਹਾਲੇ ਤੱਕ ਉਹਨਾਂ ਨੇ ਲੈਂਗੁਏਜ ਹੀ ਨਹੀਂ ਸਿੱਖੀ, ਠੀਕ ਹੈ। ਤੇ ਲੈਂਗੁਏਜ ਵਾਲਾ ਉਹਨਾਂ ਦੇ ਵਿੱਚ ਬੈਰੀਅਰ ਬਣਿਆ ਪਿਆ ਵਾ, ਨਾ ਉਹ ਕਿਤੇ ਜਾ ਕੇ ਕਿਸੇ ਨਾ ਕਿਸੇ ਨਾਲ ਗੱਲਬਾਤ ਕਰ ਸਕਦੇ ਆ, ਨਾ ਉਹ ਕੋਈ ਉਹਨਾਂ ਨਾਲ ਮੰਨ ਲਓ ਕੋਈ ਡਾਕੂਮੈਂਟ ਦੀ ਲੋੜ ਆ, ਨਾ ਉਹਨਾਂ ਨੂੰ ਸਮਝ ਲੱਗਦੀ ਹੈ ਕਿ ਕਿਹੜਾ ਡਾਕੂਮੈਂਟ ਕਿੱਥੋਂ ਬਣਵਾਉਣਾ ਵਾ। ਉਹ ਹਰ ਵਾਰੀ ਕਿਸੇ ਨਾ ਕਿਸੇ ਬੰਦੇ ਨੂੰ ਨਾਲ ਖੜਦੇ ਆ ਜਿਹਨੂੰ ਲੈਂਗੁਏਜ ਆਉਂਦੀ ਹੁੰਦੀ ਆ। ਪਰ ਜੇਕਰ ਤੁਹਾਨੂੰ ਆਪ ਲੈਂਗੁਏਜ ਆਉਂਦੀ ਹੋਊਗੀ, ਤੁਹਾਨੂੰ ਕੋਈ ਬੰਦਾ ਲੱਭੂਗਾ ਵੀ ਨਾ, ਤੁਸੀਂ ਆਪ ਵੀ ਜਾ ਕੇ ਜਿਹੜਾ ਵਾ ਕੰਮਕਾਰ ਆਪਣਾ ਆਪ ਇਕੱਲੇ ਵੀ ਜਾ ਕੇ ਕਰਾ ਸਕਦੇ ਜੇ। ਇਸ ਕਰਕੇ ਜਿਹੜੇ ਵੀਰ ਭਰਾ ਨੇ ਪੇਪਰ ਫਿਲ ਕੀਤੇ ਆ 9 ਮੰਥ ਵਾਲੇ, ਸਾਲ ਵਾਲੇ, ਡੋਮੈਸਟਿਕ ਪੇਪਰ, ਤੁਸੀਂ ਕੋਸ਼ਿਸ਼ ਕਰੋ ਕਿ ਮਾੜੀ ਮੋਟੀ ਲੈਂਗੁਏਜ ਸਿੱਖਣ ਦੀ ਕੋਸ਼ਿਸ਼ ਕਰੋ। ਜਿਹੜੇ ਨੋਰਮਲੀ ਆਪਾਂ ਵਰਡ ਯੂਜ਼ ਕਰਦੇ ਹਾਂ ਡੇਲੀ ਰੂਟੀਨ ਦੇ ਵਿੱਚ, ਤੁਸੀਂ ਉਹ ਸਿੱਖਣ ਦੀ ਕੋਸ਼ਿਸ਼ ਕਰੋ। YouTube ਦੇ ਉੱਤੇ ਟਰਾਂਸਲੇਟ ਕਰਕੇ, Google translate ਤੋਂ, ਤੁਸੀਂ ਜਿੱਥੋਂ ਮਰਜ਼ੀ ਬਸ ਕੋਸ਼ਿਸ਼ ਸਿੱਖੋ ਵੀ ਸਤਿ ਸ਼੍ਰੀ ਅਕਾਲ ਨੂੰ ਕੀ ਕਹਿੰਦੇ ਆ, ਕੀ ਹਾਲ ਚਾਲ ਨੂੰ ਕੀ ਕਹਿੰਦੇ ਵਾ, ਉੱਥੇ ਜਾਣਾ ਵਾ, ਇੱਧਰ ਨੂੰ ਜਾਣਾ ਵਾ, ਇੱਧਰ ਆ, ਉੱਥੇ ਰੱਖ, ਨਿੱਕੇ ਨਿੱਕੇ ਜਿਹੜੇ ਵਰਡ ਆਪਾਂ ਡੇਲੀ ਯੂਜ਼ ਕਰਦੇ ਆ ਉਹ ਤੁਸੀਂ ਸਿੱਖਣ ਦੀ ਕੋਸ਼ਿਸ਼ ਕਰੋ। ਇਹ ਤੁਹਾਨੂੰ ਫਾਇਦਾ ਕੀ ਹੋਊਗਾ, ਬੈਨੀਫਿਟ ਕੀ ਹੋਊਗਾ? ਪਹਿਲੀ ਗੱਲ ਤਾਂ ਜਦੋਂ ਤੁਸੀਂ ਇੱਥੇ ਪੇਪਰ ਲੈਣੇ ਹੁੰਦੇ, ਪੱਕੀ PR ਲੈਣੀ ਹੁੰਦੀ ਆ, ਉਹ ਤੁਹਾਨੂੰ ਟੈਸਟ ਦੇਣਾ ਪੈਂਦਾ ਵਾ ਲੈਂਗੁਏਜ ਦਾ। ਜੇਕਰ ਤੁਹਾਨੂੰ ਲੈਂਗੁਏਜ ਆਉਂਦੀ ਹੋਊਗੀ, ਤੁਸੀਂ ਟੈਸਟ ਪਹਿਲਾਂ ਵੀ ਦੇ ਸਕਦੇ ਜੇ ਤੇ ਉਹ ਟੈਸਟ ਤੁਹਾਡਾ ਬਾਅਦ ਵਿੱਚ ਤੁਹਾਡਾ ਜਿਹੜਾ ਵਾ ਉਹ ਪੱਕੀ PR ਵਾਸਤੇ ਤੁਹਾਡਾ ਟੈਸਟ ਜਿਹੜਾ ਵਾ ਚੱਲ ਜਾਂਦਾ ਵਾ। ਦੂਜੀ ਗੱਲ, ਤੁਸੀਂ ਕਿਤੇ ਜਾਣਾ ਵਾ, ਤੁਸੀਂ ਕੋਈ ਵੀ ਡਾਕੂਮੈਂਟ ਬਣਾਉਣਾ ਵਾ, ਤੁਹਾਨੂੰ ਕਿਸੇ ਬੰਦੇ ਦੀ ਵੇਟ ਨਹੀਂ ਕਰਨੀ ਪੈਣੀ ਕਿ ਤੁਹਾਨੂੰ ਕੋਈ ਬੰਦਾ ਸੱਦਣਾ ਪਊਗਾ ਤੇ ਉਹ ਬਾਅਦ 'ਚ ਆਣ ਕੇ ਇੱਥੇ ਤੁਹਾਡੇ ਨਾਲ ਜਾ ਕੇ ਡਾਕੂਮੈਂਟ ਤੁਹਾਡੇ ਬਣਵਾਊਗਾ। ਪਰ ਜੇਕਰ ਤੁਹਾਨੂੰ ਲੈਂਗੁਏਜ ਆਪ ਆਉਂਦੀ ਹੋਊਗੀ, ਤੁਸੀਂ ਆਪ ਜਾ ਕੇ, ਠੀਕ ਹੈ, ਚਲੋ ਜੇਕਰ ਤੁਹਾਡੇ ਕੋਲ ਲਾਇਸੈਂਸ ਨਹੀਂ ਹੈਗਾ ਹਾਲੇ, ਤੁਸੀਂ ਬੱਸ 'ਤੇ ਜਾ ਕੇ, ਟੈਕਸੀ ਕਰਕੇ ਜਾ ਕੇ, ਤੁਸੀਂ ਆਪ ਇਕੱਲੇ ਵੀ ਜਾ ਕੇ ਜਿਹੜਾ ਵਾ ਕੰਮ ਕਰਵਾ ਸਕਦੇ ਜੇ, ਪਰ ਜੇਕਰ ਤੁਹਾਨੂੰ ਲੈਂਗੁਏਜ ਆਉਂਦੀ ਹੋਊਗੀ। ਪਰ ਚਲੋ ਜੇ ਟੈਕਸੀ ਕਰਾ ਕੇ ਤੁਸੀਂ ਚੱਲ ਤੇ ਜਾਓਗੇ, ਪਰ ਜੇਕਰ ਤੁਹਾਨੂੰ ਲੈਂਗੁਏਜ ਹੀ ਨਾ ਆਉਂਦੀ ਹੋਊਗੀ, ਤੁਸੀਂ ਜਾ ਕੇ ਉੱਥੇ ਕਹੋਗੇ ਕੀ? ਇਸ ਕਰਕੇ ਜਿਹੜੇ ਵੀਰ ਭਰਾ ਹੁਣ <coughs> ਪੇਪਰ ਫਿਲ ਕੀਤੇ ਜਿਨ੍ਹਾਂ ਨੇ, ਉਹ ਆਪਣੀ ਲੈਂਗੁਏਜ ਸਿੱਖੋ, ਮਾੜੀ ਮੋਟੀ ਜਿਹੜੇ ਡੇਲੀ ਰੂਟੀਨ ਵਿੱਚ ਵਰਡ ਆ ਇਹ ਸਿੱਖੋ, ਕਿਉਂਕਿ ਜਿਹੜੇ ਇੰਡੀਆ ਵਿੱਚ ਸਿੱਖੇ ਕੰਮ ਆ ਨਾ, ਉਹ ਇੱਥੇ ਬਾਅਦ ਵਿੱਚ ਬਹੁਤ ਸੌਖੇ ਹੁੰਦੇ ਆ। ਉਹ ਤੁਹਾਨੂੰ ਮਤਲਬ ਕਿ ਇੱਥੇ ਆਣ ਕੇ ਫਾਇਦਾ ਦਿੰਦੇ ਆ, ਕਿਉਂਕਿ ਇੰਡੀਆ 'ਚ ਬੰਦਾ ਹੁੰਦਾ ਟੈਨਸ਼ਨ ਫਰੀ, ਇੱਥੇ ਆਣ ਕੇ ਬੰਦੇ ਨੂੰ ਬਹੁਤ ਜ਼ਿਆਦਾ ਟੈਨਸ਼ਨਾਂ ਪੈ ਜਾਂਦੀਆਂ ਵਾ, ਫਿਰ ਥੋੜ੍ਹੀ ਲੈਂਗੁਏਜ ਸਿੱਖਣੀ ਔਖੀ ਹੋ ਜਾਂਦੀ ਆ। ਇਸ ਕਰਕੇ ਜੇਕਰ ਤੁਸੀਂ ਲੈਂਗੁਏਜ ਸਿੱਖ ਕੇ ਆਓਗੇ ਉੱਥੋਂ, ਤੁਹਾਨੂੰ ਬੈਨੀਫਿਟ ਹੋਊਗਾ ਇੱਥੇ Italy ਵਿੱਚ ਆਣ ਕੇ। ਹੁਣ ਆਪਾਂ ਗੱਲਬਾਤ ਕਰਦੇ ਹਾਂ, ਜੇਕਰ ਤੁਸੀਂ ਆਪਣੇ ਏਜੰਟਾਂ ਨਾਲ ਕਿਹੜੀ ਗੱਲ ਜਿਹੜੀ ਤੁਸੀਂ ਨਹੀਂ ਕੀਤੀ, ਜੇਕਰ ਤੁਸੀਂ ਹੁਣ ਕਰ ਲਓਗੇ ਤਾਂ ਬੈਨੀਫਿਟ ਵਿੱਚ ਰਹੋਗੇ। ਤੁਹਾਡੇ ਪੈਸੇ ਥੋੜ੍ਹੇ ਮੋਟੇ ਵੱਧ ਲੱਗ ਜਾਣਗੇ, ਪਰ ਤੁਸੀਂ ਬੈਨੀਫਿਟ ਵਿੱਚ ਰਹੋਗੇ। ਉਹ ਹੈਗੀ ਆ ਐਂਟਰੀ ਵੀਜ਼ਾ, ਤੇ ਜਾਂ ਆਪਾਂ ਗੱਲਬਾਤ ਕਰ ਲਈਏ ਕਿ ਸਾਰਾ ਡਾਕੂਮੈਂਟ ਬਣਵਾਉਣ ਦੀ ਗੱਲ। ਹਾਲੇ ਵੀ ਚਲੋ ਰੂਲ ਤਾਂ ਬੰਦ ਹੋ ਗਿਆ ਕਿ ਐਂਟਰੀ ਵੀਜ਼ਾ ਨਹੀਂ ਲੱਗਣਾ, ਪਰ ਕੋਈ ਨਾ ਕੋਈ ਏਜੰਟਾਂ ਨੇ ਰਾਹ ਇਹਦਾ ਵੀ ਲੱਭ ਲਿਆ ਵਾ, ਨੋਰਮਲੀ ਗੱਲ ਲੱਭ ਲੈਣਾ ਵਾ ਕਿ ਤੁਹਾਡੇ ਨਾਲ ਇਕੱਲੀ ਉਹਨਾਂ ਨੇ ਐਂਟਰੀ ਦੀ ਹੀ ਗੱਲ ਕੀਤੀ ਹੋਣੀ ਆ, ਪਰ ਐਂਟਰੀ ਦੇ ਤੁਹਾਨੂੰ ਫਾਇਦਾ ਨਹੀਂ ਹੋਣਾ ਜੇ, ਐਂਟਰੀ ਤੁਹਾਨੂੰ ਨੁਕਸਾਨ ਹੋਣਾ ਵਾ। ਜਿਹੜੇ ਵੀਰਾਂ ਭਰਾਵਾਂ ਨੇ ਪੇਪਰ ਇਸ ਵਾਰ ਫਿਲ ਕੀਤੇ ਆ, ਤੁਹਾਡੇ ਭਾਵੇਂ ਪੈਸੇ ਥੋੜ੍ਹੇ ਮੋਟੇ ਵੱਧ ਲੱਗਦੇ ਆ, ਜੇਕਰ ਤੁਸੀਂ 9 ਮੰਥ ਵਾਲੇ ਪੇਪਰ ਫਿਲ ਕੀਤੇ ਆ, ਤੁਸੀਂ ਉਹਨਾਂ ਨੂੰ ਕਹੋ ਕਿ ਪਹਿਲਾ ਕਾਰਡ ਦਵਾਉਣ ਤੋਂ ਬਾਅਦ ਤੇ ਸਾਡੇ ਪੇਪਰ ਜਿਹੜੇ ਆ ਉਹ ਚੇਂਜ ਕਰਾਉਣ ਤੱਕ ਦੀ ਗੱਲ ਕਰੋ, ਭਾਵੇਂ ਤੁਹਾਡਾ ਲੱਖ, 1.5 ਲੱਖ, 2 ਲੱਖ ਵੱਧ ਵੀ ਲੱਗ ਜਾਊਗਾ ਨਾ, ਤੁਸੀਂ ਬੈਨੀਫਿਟ ਦੇ ਵਿੱਚ ਰਹੋਗੇ। ਦੂਜੇ ਨੰਬਰ 'ਤੇ ਜੇਕਰ ਤੁਸੀਂ 9 ਮੰਥ ਵਾਲੇ, ਸਾਲ ਵਾਲੇ ਪੇਪਰ ਫਿਲ ਕੀਤੇ ਆ, ਤੁਸੀਂ ਉਹਨਾਂ ਨਾਲ ਪਹਿਲੇ ਕਾਰਡ ਦੀ ਗੱਲ ਕਰੋ, ਪਹਿਲਾ ਕਾਰਡ ਤੁਹਾਨੂੰ ਮਿਲ ਗਿਆ, ਉਸ ਤੋਂ ਬਾਅਦ ਤੁਸੀਂ ਜਿੱਥੇ ਮਰਜ਼ੀ ਜਾ ਕੇ ਆਪਣਾ ਜਿਹੜਾ ਵਾ ਕੰਮ ਕਾਰ ਬੜੇ ਸੌਖੇ ਤਰੀਕੇ ਨਾਲ ਕਰ ਸਕਦੇ ਜੇ। ਪਰ ਤੁਹਾਨੂੰ ਆਪਣੇ ਕਾਰਡ ਦੀ ਗੱਲ ਕਰਕੇ ਹੀ ਆਉਣੀ ਪੈਣੀ ਹੈ। ਜੇਕਰ ਤੁਸੀਂ ਉੱਥੋਂ ਨਾ ਕਰਕੇ ਆਏ ਕਾਰਡ ਦੀ ਗੱਲ ਆਪਣੇ ਦੀ, ਇੱਥੇ ਆਣ ਕੇ ਜੇਕਰ ਤੁਸੀਂ ਉਹਨੂੰ ਕਹੋਗੇ ਕਿ ਮੈਨੂੰ ਕਾਰਡ ਬਣਵਾ ਦੇ, ਮੇਰੀ ਕਿੱਟ ਜਮ੍ਹਾਂ ਕਰਾ ਦੇ, ਮੈਨੂੰ ਮੇਰੀ ਜਿਹੜੀ ਫਾਈਲ ਹੈ ਉਹ ਜਮ੍ਹਾਂ ਕਰਵਾ ਦੇ, ਇੱਥੇ ਆਣ ਕੇ ਨਹੀਂ ਉਹਨਾਂ ਨੇ ਕਰਾਉਣੀ। ਜੇ ਉੱਥੋਂ ਗੱਲ ਕਰਕੇ ਆਓਗੇ ਤਾਂ ਜ਼ਿਆਦਾ ਵਧੀਆ ਰਹੋਗੇ ਤੇ ਤੁਸੀਂ ਬੈਨੀਫਿਟ ਵਿੱਚ ਰਹੋਗੇ ਕਿ ਪੇਪਰ ਜਿਹੜੇ ਆ ਉਹ ਤੁਹਾਡੇ ਇੱਥੇ ਆਣ ਕੇ ਬਣ ਜਾਣਗੇ। ਜੇਕਰ ਤੁਸੀਂ ਕਹੋ ਕਿ ਐਂਟਰੀ 'ਤੇ ਆਣ ਕੇ, ਐਂਟਰੀ ਵੀਜ਼ੇ 'ਤੇ ਆਣ ਕੇ, ਇੱਥੇ ਆਣ ਕੇ ਮੈਂ ਆਪੇ ਡਾਕੂਮੈਂਟ ਬਣਵਾ ਲੂੰਗਾ, ਇੱਦਾਂ ਦੀ ਕੋਈ ਵੀ ਸਹੂਲਤ ਨਹੀਂ ਹੈਗੀ ਜੀ। ਜਿਹੜੇ ਵੀਰ ਭਰਾਵਾਂ ਇੱਥੇ ਐਂਟਰੀ ਕਰਾ ਕੇ ਆਉਂਦੇ ਆ, ਉਸ ਤੋਂ ਬਾਅਦ ਇੱਥੇ 2 ਨੰਬਰ 'ਚ ਹੀ ਰਹਿ ਜਾਂਦੇ ਆ ਜਦੋਂ ਉਹਨਾਂ ਦਾ ਵੀਜ਼ਾ ਖਤਮ ਹੋ ਜਾਂਦਾ ਵਾ। ਇਸ ਕਰਕੇ ਐਂਟਰੀ ਕਰਾ ਕੇ ਨਾ ਆਓ, ਐਂਟਰੀ ਦਾ ਤੁਹਾਨੂੰ ਕੋਈ ਫਾਇਦਾ ਨਹੀਂ ਜੇ, ਐਂਟਰੀ ਦਾ ਤੁਹਾਨੂੰ ਨੁਕਸਾਨ ਜੇ। ਜਿਹੜੇ ਵੀਰਾਂ ਭਰਾਵਾਂ ਨੇ ਪੇਪਰ ਇਸ ਵਾਰ ਫਿਲ ਕਰਾਏ ਆ, ਆਪਣੇ ਏਜੰਟਾਂ ਨਾਲ ਗੱਲ ਕਰ ਲਓ। ਜੇ ਤੁਸੀਂ ਕਾਰਡ ਦੀ ਗੱਲ ਕੀਤੀ ਆ ਫਿਰ ਤਾਂ ਵਧੀਆ ਵਾ, ਪਰ ਜੇਕਰ ਤੁਸੀਂ ਕਾਰਡ ਦੀ ਗੱਲ ਨਹੀਂ ਕੀਤੀ, ਇਕੱਲੀ ਐਂਟਰੀ ਦੀ ਗੱਲ ਕੀਤੀ ਆ, ਤੁਹਾਡੇ ਕੋਲ ਹੱਲੇ ਮੌਕਾ ਹੈਗਾ ਵਾ। ਹੱਲੇ ਪੇਪਰ ਨਿਕਲਣ ਵਿੱਚ 15 ਤੋਂ 20 ਦਿਨ, 25 ਦਿਨ ਵੀ ਪਿਆ, ਇੱਕ ਮਹੀਨਾ ਆਪਾਂ ਕਹਿ ਸਕਦੇ ਹਾਂ, ਠੀਕ ਹੈ, ਪਿਆ ਵਾ। ਜਿਹੜੇ ਵੀਰਾਂ ਭਰਾਵਾਂ ਨੇ ਕਾਰਡ ਦੀ ਗੱਲ ਨਹੀਂ ਕੀਤੀ, ਤੁਸੀਂ ਕਰ ਲਓ, ਬੈਨੀਫਿਟ ਦੇ ਵਿੱਚ ਰਹੋਗੇ, ਤੁਹਾਡੇ ਪੇਪਰ ਇੱਥੇ ਬਣ ਜਾਣਗੇ, ਸੌਖੇ ਤਰੀਕੇ ਨਾਲ ਤੁਸੀਂ ਇੱਥੇ ਵਾ ਪੱਕੇ ਹੋ ਜਾਓਗੇ ਇਟਲੀ ਦੇ ਵਿੱਚ, ਠੀਕ ਆ। ਲਓ ਵੀ ਮਿੱਤਰੋ, ਇਸ ਵੀਡੀਓ 'ਚ ਸਿਰਫ ਇੰਨਾ ਹੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣਾ ਜਿਹੜਾ ਵਾ ਚੈਨਲ ਇਹਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਜੋ ਉਹ ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।